इनको 7 साल से प्रॉब्लम चलती थी। जहाँ भी जाते थे डॉक्टर के पास, तो बस दवाइयाँ देते थे, कहते थे कि सारी उम्र आपको दवाइयाँ खानी है। दवाइयाँ करते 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 इनको बहुत इलाज कराया, कोई फ़र्क ही नहीं पड़ता था। कि इनको ऑपरेशन है, हार्ट ज़्यादा सीरियस है, इनका 4 महीने तक ये जीवित रह सकते हैं, नहीं तो उसके बाद जीवित नहीं रहेंगे ये।
ਔਰ ਜਦੋਂ ਇਹਨਾਂ ਨੂੰ ਡਾਕਟਰ ਨੇ ਦੱਸਿਆ ਕਿ ਇਹ ਸਿਰਫ ਇਹਨਾਂ ਦੇ ਕੋਲ 4 ਮਹੀਨਿਆਂ ਦੀ ਮੋਹਲਤ ਆ, ਇਹਨਾਂ ਦਾ ਜਿਹੜਾ ਹਾਰਟ ਆ ਉਹ ਬਹੁਤ ਜ਼ਿਆਦਾ ਵੀਕ ਹੈ, ਸ਼ਰਿੰਕ ਹੋ ਚੁੱਕਾ। ਸਿਸਟਰ ਦੱਸਦੇ ਨੇ ਜਦੋਂ ਇਹਨਾਂ ਨੂੰ ਪਹਿਲੀ ਵਾਰ ਇਹ ਚਰਚ ਲੈ ਕੇ ਆਏ, ਉਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਹਾਲਾਤ ਬਹੁਤ ਗੰਭੀਰ ਸੀਗੇ। ਪਿਛਲੇ 7 ਸਾਲ ਤੋਂ ਜਿਹੜਾ ਇਹਨਾਂ ਦਾ ਬੀਪੀ ਆ ਉਹ ਕੰਟਰੋਲ ਦੇ ਵਿੱਚ ਨਹੀਂ ਸੀ। ਬੀਪੀ ਕਦੀ ਬਹੁਤ ਜ਼ਿਆਦਾ ਵੱਧ ਜਾਂਦਾ ਸੀ, ਕਦੀ ਬਹੁਤ ਜ਼ਿਆਦਾ ਘੱਟ ਜਾਂਦਾ ਸੀ। ਬਹੁਤ ਸਾਰੇ ਡਾਕਟਰਾਂ ਨੂੰ ਚੈੱਕਅਪ ਕਰਾਏ, ਬਹੁਤ ਸਾਰੇ ਡਾਕਟਰਾਂ ਦੇ ਕੋਲ ਗਏ ਇਹ। ਉਹ ਜਿਸ ਡਾਕਟਰ ਦੇ ਕੋਲ ਵੀ ਜਾਂਦੇ ਸੀ, ਜਿਸ ਵੀ ਹਸਪੀਟਲ ਦੇ ਵਿੱਚ ਜਾਂਦੇ ਸੀ, ਉਹ ਹਮੇਸ਼ਾ ਇਹਨਾਂ ਨੂੰ ਇਹੀ ਦੱਸਦੇ ਸੀਗੇ ਕਿ ਅਸੀਂ ਤੁਹਾਡਾ ਆਪਰੇਸ਼ਨ ਨਹੀਂ ਕਰਾ ਸਕਦੇ, ਸਾਨੂੰ ਕੋਈ ਵੀ ਤੁਹਾਡੀ ਜਿਹੜੀ ਬਿਮਾਰੀ ਆ ਉਹਦਾ ਕੁਝ ਵੀ ਸਮਝ ਨਹੀਂ ਲੱਗਦਾ ਕਿ ਅਸੀਂ ਇਹਦਾ ਕੀ ਸੋਲਿਊਸ਼ਨ ਕਰੀਏ। ਔਰ ਜਿੰਨੀ ਵਾਰ ਵੀ ਚੈੱਕਅਪ ਲਈ ਬ੍ਰਦਰ ਜਾਂਦੇ ਸੀ, ਉਨੀ ਵਾਰ ਹੀ ਉਹ ਇਹਨਾਂ ਨੂੰ ਇਹੀ ਕਹਿੰਦੇ ਸੀ ਵੀ ਸਾਨੂੰ ਕੋਈ ਵੀ ਠੀਕ ਰੀਤੀ ਨਾਲ ਇਹਦਾ ਕੁਝ ਪਤਾ ਨਹੀਂ ਲੱਗਦਾ, ਅਸੀਂ ਕੀ ਕਰ ਸਕਦੇ ਹਾਂ। ਉਹ ਦਵਾਈਆਂ ਦੇ ਦਿੰਦੇ ਸੀ ਔਰ ਦਵਾਈਆਂ ਖਾਂਦੇ ਸੀ, ਫਿਰ ਘਰ ਆ ਜਾਂਦੇ ਸੀ। ਆਪਣੀ ਗਵਾਹੀ ਦੇ ਵਿੱਚ ਦੱਸਦੇ ਨੇ ਜਿੰਨਾ ਚਿਰ ਦਵਾਈਆਂ ਖਾਂਦੇ ਸੀ ਓਨਾ ਚਿਰ ਠੀਕ ਰਹਿੰਦੇ ਸੀ, ਪਰ ਫਿਰ ਵੀ ਕੋਈ ਵੀ ਪੱਕਾ ਹੱਲ ਨਹੀਂ ਇਹਨਾਂ ਦਾ ਹੋ ਰਿਹਾ ਸੀਗਾ। ਔਰ ਜਦੋਂ ਸਿਸਟਰ ਨੇ ਇਹਨਾਂ ਨੂੰ ਚਰਚ ਲਿਆਂਦਾ ਪਹਿਲੀ ਵਾਰ 20 ਜੁਲਾਈ ਨੂੰ ਜਦੋਂ ਇਹ ਚਰਚ ਦੇ ਵਿੱਚ ਆਏ, ਤਾਂ ਉਹ ਤੋਂ ਬਾਅਦ ਸਿਸਟਰ ਦੱਸਦੇ ਨੇ ਇਹਨਾਂ ਦੇ ਲਈ ਪਰਮੇਸ਼ਰ ਦੇ ਦਾਸ ਨੇ ਜਦੋਂ ਲੇ ਹੈਂਡ ਕੀਤੀ ਤਾਂ ਪਰਮੇਸ਼ਰ ਨੇ ਅਦਭੁਤ ਰੀਤੀ ਨਾਲ ਇਹਨਾਂ ਦੇ ਰਸਤਿਆਂ ਨੂੰ ਖੋਲ੍ਹਿਆ। ਔਰ ਜਦੋਂ ਦੁਬਾਰਾ ਇਹਨਾਂ ਨੇ ਚੈੱਕਅਪ ਕਰਵਾਇਆ ਤਾਂ ਇਹਨਾਂ ਦੀ ਜਿਹੜੀ ਪ੍ਰੋਬਲਮ ਸੀਗੀ, ਜਿਹੜੀ ਇਹਨਾਂ ਦੀ ਬਿਮਾਰੀ ਸੀਗੀ, ਉਹ ਡਾਕਟਰਾਂ ਦੇ ਸਮਝ ਦੇ ਵਿੱਚ ਆਈ। ਔਰ ਉਹ ਤੋਂ ਬਾਅਦ ਅਦਭੁਤ ਰੀਤੀ ਨਾਲ ਪਰਮੇਸ਼ਰ ਨੇ ਇਹਨਾਂ ਨੂੰ ਛੂਹਿਆ। ਸਿਸਟਰ ਜੀ, ਦੱਸ ਸਕਦੇ ਹੋ ਕਿੰਨੀ ਕੁ ਪ੍ਰੋਬਲਮ ਸੀ ਔਰ ਕਿੱਦਾਂ ਕਿੱਦਾਂ ਤੁਸੀਂ ਡਾਕਟਰ ਦੇ ਕੋਲ ਗਏ ਔਰ ਉਹ ਤੋਂ ਬਾਅਦ ਜਦੋਂ ਪਰਮੇਸ਼ਰ ਦੇ ਦਾਸ ਜੀ ਕੋਲ ਪ੍ਰਾਰਥਨਾ ਕਰਵਾਈ ਔਰ ਕਿੱਦਾਂ ਪਰਮੇਸ਼ਰ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ?
मेरी परमेश्वर को बहुत बहुत धन्यवाद देती हूँ कि हमें गवाही के साथ खड़ा किया है। मेरे भाई की गवाही है, ये यूपी के रहने वाले हैं, बनारस के। वहाँ पे इनको 7 साल से प्रॉब्लम चलती थी। जहाँ भी जाते थे डॉक्टर के पास, तो बस दवाइयाँ देते थे, कहते थे कि सारी उम्र आपको दवाइयाँ खानी है। दवाइयाँ करते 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 इनको बहुत इलाज कराया, कोई फ़र्क ही नहीं पड़ता था। तो यहाँ पे हम बुलाए, पास्टर जी से ले हैंड करवाए 20 जुलाई को। तो वहाँ पे गए तो डॉक्टर बोले कि यहाँ पे कि इनको ऑपरेशन है, हार्ट ज़्यादा सीरियस है, इनका 4 महीने तक ये जीवित रह सकते हैं, नहीं तो उसके बाद जीवित नहीं रहेंगे ये।
ਔਰ ਜਦੋਂ ਇਹਨਾਂ ਨੂੰ ਡਾਕਟਰ ਨੇ ਦੱਸਿਆ ਕਿ ਇਹ ਸਿਰਫ ਇਹਨਾਂ ਦੇ ਕੋਲ 4 ਮਹੀਨਿਆਂ ਦੀ ਮੋਹਲਤ ਆ, ਇਹਨਾਂ ਦਾ ਜਿਹੜਾ ਹਾਰਟ ਆ ਉਹ ਬਹੁਤ ਜ਼ਿਆਦਾ ਵੀਕ ਹੈ, ਸ਼ਰਿੰਕ ਹੋ ਚੁੱਕਾ, ਸਿਰਫ 4 ਮਹੀਨੇ ਆ ਇਹਨਾਂ ਦੇ ਕੋਲ ਇਹਨਾਂ ਦੀ ਲਾਈਫ ਦੇ, ਇਹ 4 ਮਹੀਨੇ ਤੱਕ ਜੀ ਸਕਦੇ ਨੇ। ਉਹ ਸਿਸਟਰ ਦੱਸਦੇ ਨੇ, ਜਦੋਂ ਪ੍ਰਾਰਥਨਾ ਕਰਵਾਈ ਤਾਂ ਪਰਮੇਸ਼ਰ ਨੇ ਅਦਭੁਤ ਰੀਤੀ ਨਾਲ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਲੇ ਹੈਂਡ ਤੋਂ ਬਾਅਦ ਪਰਮੇਸ਼ਰ ਨੇ ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਏ ਮੋੜ ਨੂੰ ਲੈ ਕੇ ਆਂਦਾ ਉਸ ਜੀਣ ਦੇ ਲਈ। ਔਰ ਸਿਸਟਰ ਦੱਸਦੇ ਨੇ, ਜਦੋਂ ਉਸ ਡਾਕਟਰ ਤੋਂ ਦੁਬਾਰਾ ਚੈੱਕਅਪ ਲਈ ਗਏ, ਫਿਰ ਕੀ ਹੁਆ ਸਿਸਟਰ?
को जल्द से जल्द ऑपरेशन करना पड़ेगा। फिर हम लोग बोले कि यहाँ तो कोई ऐसा सिविल नहीं है जो जल्दी से जल्दी हम ऑपरेशन करा पाएंगे, प्राइवेट के लिए इतने पैसे नहीं है हमारे पास। पर परमेश्वर बहुत हमारे साथ खड़ा किया, बहुत ही। फिर मेरे भाई के लड़के एसआई से हैं जुड़े हुए, तो उनके द्वारा हमने प्राइवेट बड़े कैपिटल अस्पताल में हमने इनका ऑपरेशन करवाया। परमेश्वर का बहुत बहुत धन्यवाद करते हैं। आज के दिन पे ये परमेश्वर ने बहुत लंबी उम्र दी है इनके लिए। 4 महीने से अब परमेश्वर कितने दिन की उम्र दी है, परमेश्वर ही जान सकता है, या आप लोग जान सकते हो। परमेश्वर का बहुत बहुत धन्यवाद देते हैं इस गवाही।
ਹਾਲੇਲੂਇਆ। ਪਰਮੇਸ਼ਰ ਨੇ ਅਦਭੁਤ ਰੀਤੀ ਨਾਲ ਇਹਨਾਂ ਨੂੰ ਛੂਹਿਆ ਔਰ ਜੋ ਡਾਕਟਰ ਕਹਿੰਦੇ ਸੀ 4 ਮਹੀਨੇ ਤੱਕ ਇਹਨਾਂ ਦੀ ਏਜ ਆ ਬਿਲਕੁਲ, ਔਰ ਉਸ ਤੋਂ ਬਾਅਦ ਆਪਰੇਟ ਕੀਤਾ ਗਿਆ ਔਰ ਡਾਕਟਰਾਂ ਨੂੰ ਇਹਨਾਂ ਦੀ ਬਿਮਾਰੀ ਸਮਝ ਆਈ, ਹੁਣ ਇਹ ਬਿਲਕੁਲ ਠੀਕ ਨੇ ਔਰ ਪਰਮੇਸ਼ਰ ਦਾ ਵੱਡਾ ਧੰਨਵਾਦ ਕਰਦੇ ਨੇ। ਜ਼ੋਰਦਾਰ ਤਾੜੀ ਵਜਾਵਾਂਗੇ, ਸਭ ਜਨ ਜ਼ੋਰ ਸੇ ਤਾੜੀ ਵਜਾਏਂਗੇ, ਕਿਉਂਕਿ ਜਿੱਥੇ ਡਾਕਟਰਾਂ ਦੀ ਸਾਇੰਸ, ਜਿੱਥੇ ਡਾਕਟਰਾਂ ਦੀ ਡਾਕਟਰੀ ਖਤਮ ਹੋ ਜਾਂਦੀ ਆ, ਉੱਥੇ ਪਰਮੇਸ਼ਰ ਦਾ ਆਤਮਾ ਕੰਮ ਕਰਨਾ ਸਟਾਰਟ ਕਰਦਾ, ਪਰਮੇਸ਼ਰ ਦਾ ਬੁੱਧ ਕੰਮ ਕਰਨਾ ਸਟਾਰਟ ਕਰਦਾ। ਇਸ ਗਵਾਹੀ ਦੇ ਲਈ ਇਹ ਪਰਮੇਸ਼ਰ ਦਾ ਵੱਡਾ ਧੰਨਵਾਦ ਕਰਦੇ ਨੇ। ਜ਼ੋਰਦਾਰ ਤਾੜੀ ਵਜਾਵਾਂਗੇ ਸਭ ਜਨ।